ਅੱਜ ਆਏ ਜੀ ਕੋਟਕਪੂਰਾ ਮੰਡੀ, todi ਦੀ ਬੋਲੀ ਤੇ ਵੇਹਨੇ ਕੀ ਹਿਸਾਬ ਕਿਤਾਬ ਜਾਂਦਾ ਪਹਿਲੀ ਟਰਾਲੀ ਦਾ। ਤੇ ਤਰੀਕ ਹੋ ਗਈ ਆ ਬਈ ਅੱਜ ਦਸ ਅਕਤੂਬਰ ਤੇ ਦੋ ਹਜ਼ਾਰ ਪੱਚੀ।
ਹਾਂ ਕੇਵਲ ਗੱਡੀ ਬਾਹਰ ਦੀ
ਹੈਗੀ ਅੰਦਰ ਦੀ ਤੇ ਆ ਰੰਗ ਕਿਤੇ ਕਿਤੇ ਆਊਗਾ ਖੱਟਾ ਇਹਦਾ, ਕਿਉਂਕਿ ਕੰਧਾ ਕੁੰਧਾ ਉਹ ਪਾਈ ਆ ਪਈ ਆ, ਗਿੱਲੀ ਗੁੱਲੀ ਹੈ ਨਹੀਂ।
ਬਈ ਐ ਤੂੜੀ ਨੂੰ ਵੇਖ ਕੇ ਬੋਲੀ ਜਾਓ ਬਾਈ, ਮਾੜਾ ਮੋਟਾ ਰੰਗ ਆਊਗਾ ਖੱਟਾ। ਉਹ ਸੁੱਕੀ ਆ,
ਸੁੱਕੀ।
ਚਲੋ ਚੱਲ ਨੂੰ ਕੀ ਹੋਇਆ? ਨਹੀਂ ਨਹੀਂ, ਮਾੜਾ ਮੋਟਾ ਰੰਗ ਤਾਂ ਰੰਗ ਦਾ ਕੋਈ ਚੱਕਰ ਨਹੀਂ,
ਰੰਗ ਆਊਗਾ ਭਰਾਵਾ, ਇਹ ਤੈਨੂੰ ਪਹਿਲਾਂ ਦੱਸ ਫੇਰ ਅਗਲਾ ਕਹੇ ਆ ਕੀ ਹੋ ਗਈ ਯਾਰ।
ਨਹੀਂ ਨਹੀਂ ਕੋਈ ਗੱਲ ਨਹੀਂ ਨਹੀਂ ਠੀਕ ਹੈ, ਅੰਦਰ ਦਾ ਫਰਕ ਪੈ ਜਾਂਦਾ। ਤੂੰ ਕਿਹੜਾ ਪਾ ਕੇ ਲਿਆਇਆ ਅੱਜ? ਤੂੜੀ ਦਾ ਹੀ ਆ, ਇਹਦਾ ਕੋਈ ਪਤਾ ਨਹੀਂ, ਪਾ ਵੀ ਲਿਆਵੇ, ਪਾ ਵੀ ਲਿਆਵੇ, ਸਾਰਿਆਂ ਨੂੰ ਪਤਾ।
ਹਾਂ।
ਢਾਈ ਸੌ ਰੁਪਿਆ, ਢਾਈ ਸੌ ਚੁੰਜਾ, ਤਿੰਨ ਸੌ ਰੁਪਿਆ ਯਾਰ, ਤਿੰਨ ਸੌ, ਤਿੰਨ ਸੌ, ਤਿੰਨ ਸੌ ਪੰਜ, ਦਸ, ਤਿੰਨ ਸੌ ਦਸ ਰੁਪਏ, ਤਿੰਨ ਸੌ ਦਸ ਰੁਪਏ, ਪੰਦਰਾਂ ਰੁਪਏ ਜੀ, ਵੀਹ ਰੁਪਏ, ਤਿੰਨ ਸੌ ਵੀਹ ਰੁਪਏ ਜੀ, ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਬੋਲਣਾ ਬਾਈ ਕਿਨੇ? ਸਾਢੇ ਤਿੰਨ ਸੌ ਰੁਪਏ।
ਲੋ ਵੀ ਕਿਸਾਨ ਭਰਾਵੋ, ਇਹ ਟਰਾਲੀ ਲੱਗ ਚੁੱਕੀ ਆ ਸਾਢੇ ਤਿੰਨ ਸੌ। ਜੋ ਵੀ ਪਹਿਲੀ ਟਰਾਲੀ ਸੀਗੀ ਨਾ, ਸਾਢੇ ਤਿੰਨ ਸੌ ਜਾ ਚੁੱਕੀ ਆ। ਤੇ ਦੂਜੀ ਵੇਹਣੇ ਕਿੱਥੋਂ ਕੁ ਤੱਕ ਹਿਸਾਬ ਕਿਤਾਬ ਜਾਂਦਾ। ਤੇ ਬਈ ਆ ਜਾਓ ਤੇ ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ। ਆ ਦੂਜੇ ਨਾਗ ਵੇਹਣੇ ਕਿੱਥੋਂ ਕੁ ਤੱਕ ਜਾਂਦਾ ਤੇ ਕਿੱਥੋਂ ਤੱਕ ਨਹੀਂ ਜਾਂਦਾ।
ਇਹ ਸਲੈਂਸਰ ਡਬਲ ਕਰਕੇ ਇਹ ਤਿੰਨ ਲਵਾਈ।
ਆ ਜਾਓ ਬਈ।
ਹਾਂ ਬਈ, ਹਾਂਜੀ ਬੋਲੋ। ਜਾਏਗਾ ਭਾਈ ਫਰੀਦਕੋਟ?
ਨਹੀਂ।
ਨਹੀਂ ਜਾਣਾ ਭਾਈ। ਸਾਢੇ ਤਿੰਨ ਸੌ ਰੁਪਏ ਯਾਰ, ਸਾਢੇ ਤਿੰਨ ਸੌ, ਪੰਜਾਹ, ਸੱਠ, ਪੈਂਹਠ, ਸੱਤਰ, ਤਿੰਨ ਸੌ ਸੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪਚਾਨਵੇਂ। ਬੋਲਣਾ ਬਾਈ ਕਿੰਨੇ? ਤਿੰਨ ਸੌ ਪਚਾਨਵੇਂ ਰੁਪਏ ਬਾਈ।
ਲੋ ਵੀ ਟਰਾਲੀ ਤਿੰਨ ਸੌ ਤੇ ਪਚਾਨਵੇਂ ਲੱਗ ਗਈ ਆ। ਅਗਲੀ ਟਰਾਲੀ ਮੈਨੇ ਵੀ ਕਿੱਥੋਂ ਕੁ ਤੱਕ ਜਾਂਦੀ ਆ। ਆ ਜਾਓ ਬਈ, ਮਗਰ ਨਾ ਖੜੇ ਆ ਦੋ ਤੇ ਤਿੰਨ ਚਾਰ ਪੰਜ ਛੇ ਨਾ ਖੜੇ ਆ ਜੇ। ਇਹਨਾਂ ਛੀਆਂ ਦਾ ਵੇਹਨੇ ਕਿੱਥੋਂ ਕੁ ਤੱਕ ਹਿਸਾਬ ਕਿਤਾਬ ਜਾਊਗਾ ਅੱਜ।
ਠੀਕ ਹੈ ਬਾਈ।
ਇਹ ਪ੍ਰਾਪਰਟੀ ਸਲਾਹਕਾਰ ਐਡਵਾਈਜ਼ਰ ਹੈ ਨਾ।
ਹੈਗਾ ਫਰੀਦਕੋਟ।
ਰਾਜੂ ਦਾ ਹੋ ਗਿਆ।
ਉਰੇ ਆ ਬਈ, ਨੇੜੇ ਆ ਜਾ, ਸਮਝਾ ਕਿੱਥੇ ਮੈਨੂੰ।
ਹੈ
ਨਹਿਰ ਦੇ ਨਾਲ ਦੀ ਸੜਕ ਨਹੀਂ ਮੁੜਦੀ।
ਹਾਂ ਹਾਂ ਕਿਤੇ ਨਾ ਯਾਰ ਬਾਜ਼ਾਰ ਪੂਰੀ ਤੇਰੇ ਜਾਣਾ ਤੂੰ ਨਹੀਂ ਹੁੰਦਾ, ਕਹਿੰਦੇ ਮੱਲਾ ਕਿਆ
ਆਹਾ, ਨਹਿਰ ਤੋਂ।
ਆਹੋ ਠੀਕ ਆ।
ਨਹੀਂ ਵੀ
ਸਹੀ ਗੱਲ ਆ, ਸਹੀ ਆ।
ਆ ਜਾ ਲੱਗੂਗਾ, ਕਿਰਾਇਆ ਲੱਗੂਗਾ ਮੁੜ ਕੇ ਲੱਗ ਹੈ।
ਪੰਜ ਸੌ ਰੁਪਇਆ ਲੱਗੂਗਾ ਬਈ ਨਾਲ, ਪੰਜ ਸੌ ਦੇਊਗਾ।
ਪੰਜ ਸੌ ਕਾ ਵਾਟ ਜ਼ਿਆਦੇ ਪੈ ਨਹੀਂ ਬਈ ਯਾਰ, ਸਰਸੜੀ ਜਾਣਾ ਉਧਰ।
ਉਹ ਤੂੰ ਗੱਲ ਕਰ ਲੈ ਬਈ। ਕਿਉਂ ਬਈ?
ਸੱਤ ਸੌ ਰੁਪਇਆ ਦੇ ਜਾ ਬਾਹਰੇ ਬਾਹਰ ਹੀ ਸ਼ਹਿਰ।
ਫਰੀਦਕੋਟ
ਯਾਰ ਮੈਨੂੰ ਤਾਂ ਜਾਣਾ ਪਊ ਨਾ, ਸਰਸੜੀ ਜਾਣਾ ਪੈਣਾ ਮੁੜ ਕੇ, ਫੇਰ ਇਧਰੋਂ ਮੁੜ ਕੇ ਲਾਲਾ ਸਾਹਿਬ ਕਿੰਨੀ ਵਾਟ ਪਊ। ਅੱਛਾ, ਛੇ ਸੌ ਕਹਿ ਦੇ ਯਾਰ।
ਬਾਈ ਛੇ ਸੌ ਰੁਪਇਆ ਦੇ ਦੀ।
ਛੇ ਸੌ ਦੇ ਦੇ ਲੈ ਚੱਲ।
ਛੇ ਸੌ ਰੁਪਇਆ ਬਾਈ, ਬੋਲੋ। ਛੇ ਸੌ ਮਿਲ ਜੂਗਾ, ਬੋਲੋ ਬਾਈ।
ਠੀਕ ਹੈ।
ਸਾਢੇ ਤਿੰਨ ਸੌ ਰੁਪਇਆ।
ਪੰਜ ਹਜ਼ਾਰ ਰੁਪਏ ਨਾਲ ਕੀ ਹੁੰਦਾ?
ਪਚਵੰਜਾ, ਸੱਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਚਾਰ ਸੌ ਪੰਦਰਾਂ।
ਮੈਂ ਤਾਂ ਅੱਗੇ ਸੋਲਾਂ ਕੁਇੰਟਲਾਂ ਮਗਰ ਸਾਡਾ ਰੋਜ਼ ਤੇ ਕਰਨਾ ਹੈ। ਅਗਲਾ ਪਤਾ ਕੀ ਫਰੀਦਕੋਟ ਉਹ ਆ ਗਿਆ ਨਾਲ ਨਾ ਮੁੜਨ ਲੱਗੇ ਅਗਲਾ ਅਗਲਾ
ਬੋਲਾਂ ਬਾਈ ਕਿਨੇ? ਵੀਹ ਰੁਪਏ ਜੀ, ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ, ਸਾਢੇ ਚਾਰ ਸੌ ਜੀ।
ਸੌ ਵਧਣਗੇ।
ਪਚਵੰਜਾ, ਚਾਰ ਸੌ ਪਚਵੰਜਾ ਬੋਲਦਾ ਕੋਈ? ਚਾਰ ਸੌ।
ਲੋ ਵੀ ਕਿਸਾਨ ਭਰਾਵੋ, ਟਰਾਲੀ ਗਈ ਚਾਰ ਸੌ ਤੇ ਪਚਵੰਜਾ ਰੁਪਏ। ਤੇ ਵੇਹਨੇ ਅੱਗੇ ਕੀ ਹਿਸਾਬ ਕਿਤਾਬ ਜਾਂਦਾ ਤੇ ਕੀ ਨਹੀਂ ਜਾਂਦਾ। ਆ ਜਾਓ ਬਈ। ਔਖਾ ਟਾਈਮ ਮਗਰ ਅੱਗੇ ਵੇਹਨੇ ਕਿੱਥੋਂ ਕੁ ਤੱਕ ਹਿਸਾਬ ਕਿਤਾਬ ਜਾਂਦਾ ਗਾ। ਤੇ ਵੀ ਨਾਗ ਮਗਰ ਰਹਿ ਗਿਆ ਦੋ ਤੇ ਦੋ ਤਿੰਨ ਚਾਰ ਨਾਗ ਰਹਿ ਗਏ ਆ, ਚਾਰਾਂ ਨਾਗਾਂ ਦਾ ਵੇਹਨੇ ਆ। ਚਾਰ ਸੌ ਤੇ ਪਚਵੰਜਾ ਗਈ ਆ ਬਈ ਹਜੇ ਤੱਕ ਟੌਪ ਦਾ। ਤੇ ਬਈ ਬਾਕੀ ਵੇਹਨੇ ਕਿੱਥੋਂ ਕੁ ਤੱਕ ਹਿਸਾਬ ਕਿਤਾਬ ਅੱਗੇ ਜਾਊਗਾ।
ਕਿਹਦੀ ਹੈ ਬਾਈ?
ਆਪਣੀ ਕੇਵਲਾ ਆਹ ਗੱਡੀਆਂ ਲਾ ਬਾਈ,
ਲਾਈ ਤੂੜੀ ਬਾਹਰ ਦੀ,
ਅੰਦਰ ਦੀ ਆ ਬਾਈ ਇਹ।
ਅੰਦਰ ਦੀ ਤੂੜੀ। ਬੋਲੋ ਬਾਈ, ਬੋਲੋ ਹੀ ਬੋਲੋ। ਹਾਂ, ਜਾਏਗਾ ਫਰੀਦਕੋਟ
ਇਹਦਾ ਕਪੈਨ ਲਾਉਣੇ ਜਾ ਕੇ, ਇਹਦਾ ਝੋਨਾ ਵੱਢਣ ਲੱਗਣਾ ਜਾ ਕੇ।
ਹੈ? ਝੋਨਾ ਵੱਢਣ ਲੱਗਣਾ।
ਹਾਂ।
ਸਾਢੇ ਤਿੰਨ ਸੌ ਰੁਪਈਆ ਯਾਰ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਬੋਲਣਾ ਬਾਈ ਕਿਨੇ?
ਪਚਵੰਜਾ।
ਪੰਜਾਹ, ਸੱਠ ਰੁਪਏ, ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ, ਅੱਸੀ, ਪਚਾਸੀ, ਨੱਬੇ। ਹਾਂ ਬਈ, ਤਿੰਨ ਸੌ ਨੱਬੇ ਬੋਲਾਂਗੇ ਨਾ? ਤਿੰਨ ਸੌ ਨੱਬੇ ਰੁਪਏ ਬਾਈ।
ਲਓ ਵੀ ਤਿੰਨ ਸੌ ਤੇ ਨੱਬੇ ਰੁਪਈਏ ਟਰਾਲੀ ਹੋ ਚੁੱਕੀ ਆ। ਅੱਗੇ ਵੀ ਖੜੀਆਂ ਟਰਾਲੀਆਂ ਚਾਰ ਬਈ, ਇੱਕ ਨਾਗ ਹੋਰ ਹੈਗਾ, ਚਾਰ ਹੋਰ ਖੜੀਆਂ ਤੇ ਬਾਕੀ ਵੇਹਣੇ ਬਈ ਕਿੱਥੋਂ ਕੁ ਤੱਕਰ ਹਿਸਾਬ ਕਿਤਾਬ ਜਾਂਦਾ ਤੇ ਕਿੱਥੋਂ ਤੱਕਰ ਨਹੀਂ ਜਾਂਦਾ। ਤੇ ਬਈ ਅੱਜ ਨਾਗ ਤਾਂ ਬਹੁਤ ਆ ਇਹ ਕੋਟਕਪੂਰਾ ਮੰਡੀ ਦੇ ਵਿੱਚ ਬਈ। ਬਾਕੀ ਵੇਹਣੇ ਕਿੱਥੋਂ ਤੱਕਰ ਹਿਸਾਬ ਕਿਤਾਬ ਜਾਊਗਾ ਬਈ। ਹਜੇ ਚਾਰ ਨਾਗ, ਤਿੰਨ ਚਾਰ ਨਾਗ ਤਾਂ ਪਏ ਆ। ਬਾਕੀ ਬਈ ਵੇਹਣੇ ਕਿੱਥੋਂ ਕੁ ਤੱਕਰ ਹਿਸਾਬ ਕਿਤਾਬ ਜਾਊਗਾ ਅੱਜ ਕੋਟਕਪੂਰਾ ਮੰਡੀ ਦੇ ਵਿੱਚ। ਤੇ ਵੀਡੀਓ ਨੂੰ ਕਰਿਓ ਬਈ ਦੱਬ ਕੇ ਤੇ ਸ਼ੇਅਰ। ਦਿਖਾ ਬਠਿੰਡੇ ਬਹੁਤ ਵਧੀਆ ਨਾ।
ਇਹ ਜਵਾਬ ਦਿੱਤਾ ਬਾਈ,
ਹਾਂ, ਇਹਨੇ ਜਵਾਬ ਦਿੱਤਾ ਤੈਨੂੰ।
ਇਹ ਜਵਾਬ ਦਿੱਤਾ। ਆ ਕੀ ਹੈ ਬਾਈ? ਜਾਏਗਾ ਫਰੀਦਕੋਟ ਰਾਵੜਾ? ਹਾਂ ਜੀ, ਬੋਲੋ।
ਇਧਰ ਗਿਆ ਸੁੱਖੇ ਦਾ ਰੱਖ, ਤਿੰਨ ਸੌ ਰੱਖੇ ਦਾ ਸੁੱਖੇ ਦਾ।
ਹਾਂ ਬੋਲ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ, ਤਿੰਨ ਸੌ ਪੰਜ, ਦਸ,
ਪੰਜ, ਪੰਦਰਾਂ।
ਪੰਦਰਾਂ, ਤਿੰਨ ਸੌ ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਚੁੰਜਾ,
ਵੀਹ ਕਰ, ਵੀਹ ਕਰ, ਚਾਲੀ, ਸਾਢੇ ਤਿੰਨ ਕਰ। ਹਾਂ ਵੀ ਸੱਠ,
ਸੱਠ, ਪੈਂਹਠ, ਸੱਤਰ, ਪਝੱਤਰ,
ਸੱਤਰ ਕਰ, ਅੱਸੀ ਕਰ ਦੇ ਆਪਾਂ।
ਅੱਸੀ, ਤਿੰਨ ਸੌ ਅੱਸੀ ਬੋਲਾਂਗੇ ਨੇ?
ਚੱਲ ਬਈ।
ਤਿੰਨ ਸੌ ਅੱਸੀ।
ਲਓ ਵੀ ਤਿੰਨ ਸੌ ਤੇ ਅੱਸੀ ਰੁਪਈਏ ਇਹ ਟਰਾਲੀ ਹੋ ਚੁੱਕੀ ਆ। ਤਿੰਨ ਸੌ ਤੇ ਅੱਸੀ ਰੁਪਈਏ ਬਈ ਇਹ ਟਰਾਲੀ ਦਾ ਰੇਟ ਰਿਹਾ ਜੋ ਵੀ। ਬਾਕੀ ਵੇਖਾਂ ਵੇਖਦੇ ਅੱਜ ਕਿੱਥੋਂ ਕਿੱਥੇ ਟੌਪ ਦਾ ਹਿਸਾਬ ਕਿਤਾਬ ਜਾਂਦਾ। ਤੇ ਵੀਡੀਓ ਨੂੰ ਬਈ ਕਰ ਦਿਓ ਦੱਬ ਕੇ ਤੇ ਸ਼ੇਅਰ। ਬਾਕੀ ਵੀ ਵੇਹਣੇ ਆ, ਦੋ ਨਾਗ ਰਹਿ ਚੁੱਕੇ ਆ ਇਹਦੇ ਮਗਰ। ਤੇ ਬਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਬਈ। ਲਾਈਕ ਸ਼ੇਅਰ ਕਮੈਂਟ ਨਹੀਂ ਕਰਦੇ ਬਈ ਗੱਲ ਨਹੀਂ ਬਣਦੀ। ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਤੇ ਇੱਧਰ ਬਈ ਤੁਸੀਂ ਵੇਖ ਵੀ ਸਕਦੇ ਹੋ।
ਪਤਾ ਨਾ ਮੈਂ ਪਚਵੰਜਾ ਹੋ ਗਈ। ਹਾਂ ਬਈ, ਗਿੱਲੀ ਗੁੱਲੀ ਤਾਂ ਨਹੀਂ? ਗਿੱਲੀ ਗੁੱਲੀ
ਇਹ ਗਿੱਲੀ ਤਾਂ ਹੈ ਨਹੀਂ ਗੀ, ਤਰਪਾਲ ਵਾਲੀ ਹੈ।
ਬਈ, ਤਰਪਾਲ ਵਾਲੀ ਹੈ, ਗਿੱਲੀ ਹੈ ਨਹੀਂ, ਰੰਗ ਮਾੜਾ ਜਿਹਾ ਆ ਸਕਦਾ। ਹਾਂ ਬੋਲੋ, ਲੈਣੀ ਹੈ? ਸਾਢੇ ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਹਾਂ ਬੋਲਣਾ ਰੂਪ, ਸਾਢੇ ਤਿੰਨ ਸੌ ਬੋਲਾਂਗੇ ਨਾ ਬਾਬਾ ਜੀ, ਸਾਢੇ ਤਿੰਨ ਸੌ ਰੁਪਏ।
ਲਓ ਬਈ, ਸਾਢੇ ਤੇ ਤਿੰਨ ਸੌ ਰੁਪਏ ਨਗ ਲੱਗ ਚੁੱਕੇ ਆ ਬਈ। ਬਈ ਵੀਡੀਓ ਨੂੰ ਕਰ ਦਿਓ ਦੱਬ ਕੇ ਤੇ ਸ਼ੇਅਰ ਬਾਈ। ਬਾਕੀ ਵੇਹਨੇ ਅੱਗੇ ਕੀ ਹਿਸਾਬ ਕਿਤਾਬ ਜਾਂਦਾ। ਨਗ ਜਿਹੜੇ ਬਈ ਦੋ ਰਹਿ ਚੁੱਕੇ ਆ, ਵੇਹਣੇ ਆ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।